ਮਿੱਤਰੋ, ਅੱਜ ਆਪਾਂ ਆਏ ਹਾਂਗੇ ਮਾਨਸਾ ਦੀ ਮੰਡੀ ਤੇ, ਦਿਖਾਵਾਂਗੇ ਵੀ ਤੁਹਾਨੂੰ ਟੌਪ ਟੌਪ ਦੀਆਂ ਮੱਝਾਂ। ਤੇ ਜੇ ਕਿਸੇ ਨੇ ਵੀਡੀਓ ਬਣਵਾਉਣੀ ਹੋਵੇ, ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਨੜਿਨਵੇਂ ਅਠਤਾਲੀ ਅਠਤਾਲੀ ਦੋ। ਜਦੋਂ ਮਰਜ਼ੀ ਆਪਾਂ ਨੂੰ ਵੀ ਫੋਨ ਕਰਿਓ ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਨਾਮ ਮੇਰਾ ਧਰਮਿੰਦਰ ਸਿੰਘ ਚਹਿਲ। ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ ਬਾਈ, ਦਿਖਾਉਣ ਲੱਗੇ ਤੁਹਾਨੂੰ ਝੋਟੀ। ਬਹੁਤ ਸੋਹਣੀ ਝੋਟੀ ਹੈਗੀ ਤੇ ਥਾਣ ਦੇਖ ਲਓ ਬਾਈ, ਪੀੜੀ ਤੇ ਪਾਵੇ ਵਾਂਗੂ ਕੱਲਾ ਕੱਲਾ ਗਾ। ਬਾਕੀ ਤੁਸੀਂ ਲੇਵਾ ਦੇਖੋ ਤਿਆਰ ਕਰਦੀ। ਦੇਖੋ ਬਾਈ, ਇਹ ਤੁਹਾਨੂੰ ਦਿਖਾਉਂਦੇ ਆਗੇ ਬੈਕ ਤੋਂ। ਦੇਖੋ ਬਾਈ, ਸਿੰਗ ਦੇਖੋ, ਚੈਂਪੀਅਨ ਸਿੰਗ ਲੱਗਿਆ ਹੋਇਆ, ਸੋਹਣੀ ਆ ਪੂਰੀ। ਕਰ ਦਿਆਂਗੇ ਬਾਈ ਨਾਲ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਕੁਲਵੀਰ ਸਿੰਘ ਜੀ, ਦਲੇਲ ਵਾਲਾ ਜੀ।
ਪਿੰਡ ਜੀ ਆਪਣਾ? ਜ਼ਿਲ੍ਹਾ ਮਾਨਸਾ।
ਹਾਂਜੀ ਹਾਂਜੀ।
ਤੇ ਦੇਖੋ ਬਾਈ ਝੋਟੀ, ਕਿੰਨੇ ਸੂਏ ਜੀ ਇਹ?
ਦੂਜਾ ਸੂਆ ਜੀ,
ਦੂਜੇ ਸੂਏ ਝੋਟੀ ਹੈਗੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਪੰਜਵਾਂ ਛੇਵਾਂ ਦਿਨ ਆ ਜੀ, ਮਗਰ ਕੱਟੀ ਆ।
ਠੀਕ ਹੈ।
ਹਾਂਜੀ।
ਤੇ ਦੁੱਧ?
ਦੁੱਧ ਬਾਰਾਂ ਕਿਲੋ ਹੁਣ ਬੋਲੀ ਤਿਆਰ ਹੈ ਜੀ।
ਠੀਕ ਹੈ।
ਹਾਂਜੀ।
ਕਿੰਨਾ ਦੂਗੀ ਵੱਧ ਤੋਂ ਵੱਧ?
ਦੁੱਧ ਚੌਦਾਂ ਪੰਦਰਾਂ ਕਿਲੋ ਦੀ ਓਟ ਤੇ ਲੈ ਜੀ ਕੋਈ ਵੀ ਫੜ ਕੇ ਜੀ।
ਠੀਕ ਹੈ,
ਹਾਂਜੀ, ਆਪਣੀ ਗਾਰੰਟੀ ਸੁਧਾ ਜਾਊਗੀ।
ਠੀਕ ਆ। ਬਾਈ ਦੀ ਬਈ ਪੂਰੀ ਫੁੱਲ ਗਾਰੰਟੀ ਹੈਗੀ ਵਿੱਚ।
ਹਾਂਜੀ, ਮੈਂ ਜਾਰੀ ਚੰਗੀ ਹੈ, ਚੰਗੇ ਪਿੰਡ ਦੀ ਮੈਂ ਆ।
ਠੀਕ ਆ।
ਹਾਂ
ਬਾਕੀ ਤੁਸੀਂ ਸਿੰਗ ਦੇਖ ਲਓ ਬਾਈ, ਦੂਜੇ ਸੂਏ। ਹਾਂ,
ਹਾਂ, ਦੂਜਾ ਸੂਆ ਜੀ, ਬਾਰਡਰ ਪਿੰਡ ਦੀ ਹੈ, ਪਿੱਛੇ ਦੀ ਮੈਂ ਇਹ।
ਠੀਕ ਆ, ਹਰਿਆਣੇ ਦੀ।
ਹਾਂ, ਪਿਓਰ ਹਰਿਆਣੇ ਦੀ ਆਪਣਾ ਬਾਰਡਰ ਹੈ ਨਾ।
ਹਾਂ ਹਾਂ,
ਤੇਰਾਂ ਚੌਦਾਂ ਦਾ ਇਹਨੇ ਪਹਿਲਾਂ ਨੇ ਦਿੱਤਾ।
ਠੀਕ ਆ। ਤੇ ਰੇਟ ਕੀ ਕਰਦਾ ਬਾਈ?
ਮੁੱਲ ਤਾਂ ਜੀ ਦੋ ਦਸ ਕਰਿਆ ਜੀ।
ਠੀਕ ਆ।
ਹਾਂਜੀ
ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜੂਗਾ। ਬਾਈ ਨੂੰ ਦੇਖ ਕੇ ਕੋਈ ਆਇਆ ਨਾ, ਤੁਹਾਡਾ ਮਤਲਬ ਚੈਨਲ ਦੇਖ ਕੇ ਆਇਆ, ਫੇਰ ਵੀ ਕੋਈ ਪੰਜ ਹਜ਼ਾਰ ਛੋਟ ਕਰ ਦਾਂਗੇ।
ਠੀਕ ਆ, ਠੀਕ ਆ। ਲੈ ਵੀ ਮਿੱਤਰੋ, ਵੱਡੀ ਆਫਰ ਲਾਤਾ ਬਾਈ ਨੇ, ਕਹਿੰਦਾ ਜੇ ਤੇਰੀ ਵੀਡੀਓ ਨੂੰ ਕੋਈ ਸ਼ੇਅਰ ਕਰਕੇ ਆਉਂਦਾਗਾ ਤਾਂ ਕਹਿੰਦਾ ਪੰਜ ਹਜ਼ਾਰ ਰੁਪਇਆ ਮੈਂ ਹੋਰ ਘੱਟ ਦੇ ਦੂੰਗਾ। ਦੇਖੋ ਬਾਈ। ਬਾਈ ਮੋਬਾਈਲ ਨੰਬਰ?
ਚੁਰਾਨਵੇਂ ਇੱਕ ਬਹੱਤਰ ਜੀ, ਸਤੱਤਰ ਅੱਠ ਸੌ ਉਣਹੱਤਰ ਜੀ।
ਹਾਂਜੀ, ਠੀਕ ਆ।
ਠੀਕ ਹੈ ਨਾ ਜੀ।
ਦੇਖੋ ਬਾਈ, ਹੋਰ ਵੀ ਆਪਣੇ ਕੋਲੇ ਬਾਈ ਮਾਲ।
ਆਹ ਝੋਟੀ ਹੈ ਜੀ ਇੱਕ ਆਪਣੇ ਕੋਲੇ ਤੇਰੀ।
ਦੇਖੋ ਮਿੱਤਰੋ, ਇੱਕ ਤੁਹਾਨੂੰ ਝੋਟੀ ਇਹ ਦਿਖਾਉਣੇ ਆਗੇ, ਇਹ ਵੀ ਬਹੁਤ ਸੋਹਣੀ ਆ ਬਾਈ, ਸਿੰਗਾਂ ਦੀ ਪੂਰੀ ਸ਼ਕੀਨ ਆ ਗਈ। ਬਾਕੀ ਥਾਣ ਦੇਖ ਲਓ, ਲੇਵਾ ਦੇਖ ਲਓ ਬਾਈ, ਪੂਰਾ ਵਧੀਆ ਥਾਣ ਲੇਵਾਗਾ। ਦੇਖੋ ਬਾਕੀ ਸਿੰਗ ਦੇਖ ਲਓ ਉਹਦੇ ਬਾਈ, ਕੁੰਡੇ ਸਿੰਗ ਨੇ ਜਮਾ। ਇਹਨਾਂ ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਹੋ ਗਿਆ ਅੱਠਵਾਂ ਨੌਵਾਂ ਦਿਨ ਇਹਨੂੰ ਹੈ ਜੀ।
ਅੱਠਵਾਂ ਨੌਵਾਂ ਦਿਨ ਇਹਨੂੰ ਆ ਗਿਆ। ਮਗਰ ਜੀ ਇਹਦੇ ਮਗਰ ਬਈ ਇਹਦੇ ਕੱਟੀ ਹੈਗੀ।
ਇਹ ਮਗਰ ਕੱਟੀ ਹੈ ਜੀ।
ਤੇ ਇਸ ਟਾਈਮ ਬਾਈ ਕਿੰਨਾ ਦੁੱਧ?
ਬਾਈ ਨੌ ਲੀਟਰ ਤੋਲਣ ਦੀ, ਆਪਾਂ ਝੂਠ ਮਾਰ ਕੇ ਨਾ ਡੰਗਰ ਕਿਤੇ ਵੇਚੇ ਨਹੀਂ ਆਪਾਂ ਵੇਚਣਾ ਹਨਾ।
ਠੀਕ ਆ, ਹਾਂ ਹਾਂ, ਠੀਕ ਆ, ਨੌ ਕਿੱਲੋ ਬਾਈ।
ਨੌ ਕਿਲੋ ਦੁੱਧ ਤੋਲਣ ਦਾ ਜੀ।
ਦੇਖੋ, ਪਹਿਲਣਾ ਇਹ ਪਹਿਲਣਾ ਬਾਈ, ਦੇਖ ਲਓ।
ਹਾਂ, ਪਹਿਲਣ ਹੈ, ਬਹੁਤ ਠੰਡੀ ਮਿਲਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਜ਼ਿਆਦਾ ਠੰਡੀ ਸੀ ਲਾ।
ਠੀਕ ਆ।
ਇਹਦੀ ਕੀ ਡਿਮਾਂਡ ਕਰਦਾ ਬਾਈ?
ਇੱਕ ਵੀ ਹੈ ਜੀ ਨਾ ਬੋਲੀ ਜੀ।
ਇੱਕ ਵੀ।
ਕਰ ਲਾਂਗੇ, ਕੋਈ ਨਹੀਂ ਭੈਣ ਭਾਈ ਆਇਆ ਨਾ ਕਰ ਲਾਂਗੇ।
ਠੀਕ ਆ। ਲੈ ਮਿੱਤਰ, ਚਬਾਈ ਚਬੂਈ ਦੀਆਂ ਦੋਨੇ ਮੱਝਾਂ।
ਕੀ ਅੰਤ ਹੱਥ ਵੀ ਨਾ ਲਾਈ ਯਾਰ, ਆਪਣੀ ਗਾਰੰਟੀ ਦੀ ਜਾਣਗੀਆਂ।
ਠੀਕ ਆ।
ਮਾੜੀ ਮੈਂ ਹੀ ਨਹੀਂ ਲੈਂਦੇ ਆਪਾਂ।
ਠੀਕ ਆ, ਠੀਕ ਆ। ਨਾ ਕਿਤੇ ਮਾੜੀ ਦਿੱਤੀ ਆ ਬਾਈ ਕਹਿੰਦਾ, ਨਾ ਕਿਤੇ ਲਈ ਆ।
ਨਾ ਨਾ ਨਾ, ਆਪਣੇ ਕੋਲ ਚੰਗਾ ਡੰਗਰ ਲੈਣੇ ਲੈਣੇ ਆਪਾਂ, ਪੰਜ ਚਾਰ ਡੰਗਰ ਮੀ ਹਫਤੇ ਦੇ।
ਠੀਕ ਆ।
ਹਾਂ, ਮਾੜਾ ਕੁਛ ਨਹੀਂ ਲੈਂਦੇ।
ਇਹ ਦੇਖੋ ਬਾਈ। ਬਾਕੀ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮਾਨ ਤਾਂ ਤੁਹਾਡਾ ਫੁੱਲ ਕਰਾ ਦਾਂਗੇ। ਦੇਖੋ
ਹੈਲੋ, ਵਧੀਆ ਬਾਈ ਜੀ, ਠੀਕ ਠਾਕ।
ਮੂਹਰੋਂ ਵੀ ਦਿਖਾ ਦਿੰਦੇ ਆਗੇ।
ਹਾਂਜੀ ਹਾਂਜੀ।
ਦੇਖੋ ਬਾਈ, ਇਹਨਾਂ ਦੇ ਸਿੰਗ ਕੁਆਲਟੀਆਂ ਦੇਖੋ। ਦੇਖੋ ਪੂਰੀਆਂ ਸ਼ੌਕੀਨ ਝੋਟੀਆਂ ਨੇ ਬਾਈ। ਮਾਨਸਾ ਮੰਡੀ ਤੇ ਖੜੇ ਆਂਗੇ, ਟੌਪ ਟੌਪ ਦੇ ਨਗੀਨਿਆਂ ਦੀ ਵੀਡੀਓ ਬਣਾਉਂਦੇ ਆਪਾਂ ਵੀ।
ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ, ਦਿਖਾਵਾਂਗੇ ਨਗ ਚਾਰ। ਲੈ ਆਹ ਖੋਲ ਲਓ ਜੀ, ਖੋਲ ਲਓ ਜੀ। ਇਹ ਖੋਲਣੀ ਹੈਗੀ?
ਇਹ ਖੋਲ ਦੇਣਾ, ਇੱਕ ਖੋਲ ਦੇਣਾ।
ਇਹ ਖੋਲ ਦਿੰਦੇ ਆ। ਦੇਖੋ ਵੀ ਮਿੱਤਰੋ, ਥਾਣ ਲੇਵਾ ਦੇਖੋ ਬਾਈ। ਬਾਕੀ ਥਾਣ ਕੱਲਾ ਕੱਲਾ ਗਾ, ਦੂਰੀ ਤੇ ਥਾਣਾ ਗਾ। ਦੇਖੋ ਮਿੱਤਰੋ, ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ ਹੈਗੀ। ਬਾਕੀ ਬਾਈ ਤੁਸੀਂ ਮੂਹਰੋਂ ਦੇਖ ਲਓ।
ਇਹਦਾ ਡੂਢ ਜੀ।
ਤੇ ਇਹ ਕਿੰਨਵੇਂ ਸੂਏ ਜੀ? ਕਿੰਨਵੇਂ ਸੂਏ ਜੀ ਇਹ?
ਇਹਦਾ ਦੂਜਾ।
ਦੂਜੇ ਸੂਏ ਆ ਮਿੱਤਰੋ। ਦੇਖੋ ਬਈ, ਤੇ ਦੁੱਧ ਕਿੰਨਾ ਜੀ ਥੱਲੇ?
ਦੁੱਧ ਇਹਦੇ ਸਾਰੇ ਅਠਾਰਾਂ ਕਿਲੋ।
ਅਠਾਰਾਂ ਕਿਲੋ ਦੁੱਧ ਤਿਆਰ ਆ ਬਾਈ। ਤੇ ਡਿਮਾਂਡ ਇਹਦੀ ਕਿੰਨੀ ਕਰਦੇ ਜੀ ਆਪਾਂ?
ਇਹਦਾ ਡੇਢ ਲੱਖ ਜੀ।
ਡੇਢ ਲੱਖ ਰੁਪਿਆ। ਤੇ ਬਾਕੀ ਜੇ ਆਪਾਂ ਆਹ ਇਹਦੀ ਗੱਲ ਕਰੀਏ ਜਿਹੜੀ ਦੂਜੀ ਮੱਝ ਹੈਗੀ, ਇਹ ਨਹੀਂ, ਕਿੰਨੇ ਸੂਏ ਆ ਇਹ?
ਇਹਦਾ ਇੱਕ ਇੱਕ ਪੰਦਰਾਂ ਦਾ। ਇਹ ਵੀ ਦੂਜਾ ਸੂਆ ਹੀ ਆ।
ਦੂਜੇ ਸੂਏ ਆ। ਇਹਦਾ ਦੁੱਧ ਕਿੰਨਾ ਗਾ?
ਦੂਜਾ ਦੂਜਾ। ਇਹ ਤੇ ਗਿਆਰਾਂ ਕਿਲੋ।
ਗਿਆਰਾਂ ਕਿਲੋ। ਦੇਖੋ ਮਿੱਤਰੋ, ਇਹ ਥੱਲੇ ਗਿਆਰਾਂ ਲੀਟਰ ਦੁੱਧ ਹੈਗਾ। ਦੇਖੋ, ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ? ਮਹੀਨਾ ਹੋ ਗਿਆ ਸੂਈ ਨੂੰ। ਮਗਰ ਜੀ ਇਹਦੇ? ਮਗਰ ਇਹਦੇ ਮਿੱਤਰੋ ਕੱਟਾ ਗਾ। ਦੇਖੋ ਜੀ ਮਿੱਤਰੋ, ਬਹੁਤ ਚੰਗੀ ਮੈਂਸ ਹੈਗੀ, ਚੌੜੀ ਪੂਰੀ। ਤੇ ਜਿਹੜੀ ਆ ਝੋਟੀ ਖੜੀ ਆ ਜੀ, ਇੱਕ ਦਸ। ਪਹਿਲਾਂ ਨਾ ਇਹ ਤੇ ਦੁੱਧ ਕਿੰਨਾ ਕੱਢੇ ਜੀ ਇਹਨੇ? ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? ਵੀਹ ਦਿਨ। ਮਗਰ ਕੱਟਾ ਕੱਟੀ? ਸਾਰਿਆਂ ਮਗਰ ਕੱਟੇ। ਲੈ ਮਿੱਤਰੋ, ਮਗਰ ਇਹਦੇ ਵੀ ਕੱਟਾ ਗਾ ਬਾਈ। ਤੇ ਦਸ ਲੀਟਰ ਦੁੱਧ ਤਿਆਰ ਹਨਾ ਜੀ। ਤੇ ਡਿਮਾਂਡ ਜੀ ਇਹਦੀ? ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾਗਾ। ਤੇ ਜਿਹੜੀ ਆਹ ਝੋਟੀ ਹੈ ਜੀ? ਦੂਜਾ ਸੂਆ। ਤੇ ਕਿੰਨਾ ਦੁੱਧ ਆ ਜੀ ਇਹ ਥੱਲੇ? ਬਾਰਾਂ ਕਿਲੋ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? ਵੀਹ ਦਿਨ। ਮਗਰ ਇਹਦੀ ਮਿੱਤਰੋ ਕੱਟਾ ਗਾ। ਤੇ ਦੁੱਧ ਕਿੰਨਾ ਸੀ ਜੀ ਇਹਦਾ? ਬਾਰਾਂ ਕਿਲੋ। ਬਾਕੀ ਤੁਸੀਂ ਬਈ ਅੱਗੇ ਦੇਖ ਲਿਓ, ਸਾਰੀਆਂ ਫੇਸ ਕੁਆਲਿਟੀ ਦੇਖੋ ਪਹਿਲਾਂ ਤੁਸੀਂ। ਤੇ ਬਾਕੀ ਮੌਕੇ ਤੇ ਥੋੜਾ ਘਣਾ ਮਾਨਤਾਨ ਹੋ ਜੂ ਹਨਾ ਜੀ।
ਹਾਂ ਹਾਂ, ਕਰ ਦਾਂਗੇ, ਕਰ ਦਾਂਗੇ।
ਬਾਕੀ ਚਵਾਈ ਦੀਆਂ ਮੱਝਾਂ ਜੀ ਜਮਾ ਓਕੇ, ਜਿੰਨਾ ਦੁੱਧ ਕਿਹਾ ਉਨੀ ਨਿਕਲੂ ਦੁੱਧ ਜੀ।
ਓਕੇ ਜਮਾ ਜਮਾ ਓਕੇ, ਭੂਕ ਵਰਗੀਆਂ ਪੋਲੀਆਂ। ਹਾਂ ਜਮਾ।
ਲੈ ਮਿੱਤਰੋ, ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ ਆਗੇ। ਦੇਖੋ ਮਿੱਤਰੋ ਥਾਣਾ, ਕੱਲਾ ਕੱਲਾ ਥਾਣਾ ਬਾਈ, ਕੱਲਾ ਕੱਲਾ ਥਾਣਾ ਬਾਈ ਦੇਖੋ। ਤੇ ਪਿੰਡ ਕਿਹੜਾ ਜੀ ਅੰਕਲ ਜੀ ਆਪਣਾ?
ਪਿੰਡ ਭਾਈ ਦਿਸਾ।
ਭਾਈ ਦੇਸਾ, ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਕਿੰਨਾ ਹੈਗਾ?
ਹਾਂਜੀ, ਮੋਬਾਈਲ ਨੰਬਰ ਮੈਨੂੰ ਯਾਦ ਨਹੀਂ ਭਰਾਵਾ, ਕੱਢ ਲਾ। ਇਹ
ਲੈ ਬਾਕੀ ਮਿੱਤਰੋ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਉਨਾਸੀ ਤਰਾਨਵੇਂ, ਖੜ ਜਾ ਯਾਰ ਕਿੰਨਾ ਕਾ, ਅਠਾਨਵੇਂ ਸੱਤ ਸੌ ਉਨਾਸੀ ਉਨਾਨਵੇਂ ਉਨਤਾਲੀ ਨੌ ਸੌ ਅਠੱਤਰ। ਚੈੱਕ ਕਰ ਲਓ ਬਈ। ਲੈ ਮਿੱਤਰੋ ਕਰ ਲਿਓ ਕੰਟੈਕਟ ਅੰਕਲ ਜੀ ਨਾਲ। ਨਾਮ ਕੀ ਹੈ ਜੀ ਆਪਣਾ?
ਮੇਰਾ ਸੋਨਾ ਜੀ,
ਸੋਨਾ, ਭਾਈ ਦੇਸਾ ਪਿੰਡ, ਨਾਮ ਸੋਨਾ। ਸੋਨਾ ਜੀ, ਸੋਨਾ ਜੀ।
ਸੋਨਾ ਸੋਨਾ।
ਦੇਖੋ ਵੀ ਮਿੱਤਰੋ, ਬਾਕੀ ਸਾਰੀਆਂ ਗਰੰਟੀ ਵਾਲੀਆਂ ਮੱਝਾਂ ਨੇ ਬਾਈ, ਜਮਾ ਓਕੇ ਦੀ ਰਿਪੋਰਟ ਹੈਗੀ। ਘਰੇ ਦੋ ਡੰਗ ਚੋ, ਤਿੰਨ ਡੰਗ ਚੋ, ਹਨਾ ਜੀ।
ਹਾਂ ਜੀ ਹਾਂ।
ਠੀਕ ਆ ਮਿੱਤਰੋ, ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।